ਬਵਾਸੀਰ, ਜੀ ਹਾਂ, ਬਵਾਸੀਰ ਦੇ ਨਾਲ ਸੰਬੰਧਿਤ ਹੈਗਾ ਇਹ ਵੀਡੀਓ। ਬਹੁਤ ਜਾਣਕਾਰੀ ਭਰਪੂਰ ਵੀਡੀਓ ਹੈ, ਅਖੀਰ ਤੱਕ ਸਾਰੀਆਂ ਗੱਲਾਂ ਬਾਤਾਂ ਸੁਣਨਾ ਜ਼ਰੂਰ ਜੀ। ਗਗਨ ਆਯੁਰਵੈਦਾ ਮੋਰਿੰਡਾ ਦੇ ਵਿੱਚ ਬੈਠੇ ਅਸੀਂ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅ, ਇਹ ਜਿਹੜੀ ਬਵਾਸੀਰ ਦੀ ਗੱਲ ਕਰਦੇ ਆਂ, ਪਤਾ ਹੀ ਨਹੀਂ ਚੱਲਦਾ ਕਿ ਬਵਾਸੀਰ ਹੋ ਗਈ।
ਜੀ।
ਕਿਆ ਲੱਛਣ ਹੈ ਇਹਦੇ ਜੀ?
ਅ, ਲੱਛਣ ਤਾਂ ਇਹਦੇ ਹੈ ਜੀ, ਖੂਨ ਆਉਣ ਲੱਗ ਜਾਂਦਾ ਜੀ ਅ, ਮਲਦੁਆਰ ਰਾਹੀਂ।
ਜੀ।
ਖੁਜਲੀ ਹੋਣ ਲੱਗ ਜਾਂਦੀ ਹੈ। ਜਿਹੜੀ ਇਹਦੀ ਜੜ ਹੈ, ਬੇਸ ਹੈ ਜਿਹੜਾ ਹੈਗਾ, ਉਹ ਕਬਜ਼ ਕਬਜ਼ ਤੋਂ ਸਟਾਰਟ ਹੁੰਦੀ ਹੈ ਤੇ ਕਈ ਕਈ ਦਿਨ ਮਤਲਬ ਮਲ ਤਿਆਗ ਮਲ ਤਿਆਗ ਨਹੀਂ ਕਰਦੇ ਹੈਗਾ ਕੋਈ ਵੀ, ਚਾਹੇ ਬੱਚਾ ਜਾਂ ਵੱਡਾ।
ਹੂੰ ਜੀ।
ਤਾਂ ਫਿਰ ਉਹ ਜਦੋਂ ਮਲ ਸਖਤ ਹੋ ਜਾਂਦਾ ਹੈ, ਗੁੱਦਾ ਦੁਆਰ ਰਾਹੀਂ ਜਦੋਂ ਮਲ ਆਉਂਦਾ, ਫਿਰ ਉਹ ਖੂਨ ਆਉਂਦਾ ਤੇ ਨਾਲ ਉਹਦੇ ਨਾਲ ਕੁਝ ਮਾਸ ਵੀ ਬਾਹਰ ਆ ਜਾਂਦਾ ਜੀ।
ਜੀ।
ਤੇ ਜਿਹੜੇ ਬੱਚੇ ਹੁੰਦੇ ਆ, ਖਾਸ ਕਰ ਟੀਨੇਜ, ਜੇ ਪ੍ਰੋਬਲਮ ਹੋ ਜਾਂਦੀ ਹੈ ਤਾਂ ਉਹ ਸੰਗਦੇ ਦੱਸਦੇ ਨਹੀਂ ਹੈਗੇ ਵੀ ਮੈਨੂੰ ਟਾਇਲਟ ਰਾਹੀਂ ਖੂਨ ਆਇਆ।
ਹੂੰ
ਤੇ ਕਿਸੇ ਉਮਰ 'ਚ ਵੀ ਹੋ ਸਕਦੀ ਹੈ ਹੁਣ ਤਾਂ ਇਹ, ਤੇ ਕਿਸੇ ਨੂੰ ਵੀ ਹੋ ਸਕਦੀ ਹੈ, ਚਾਹੇ ਉਹ ਜੈਂਟਸ ਹੈ, ਚਾਹੇ ਉਹ ਲੇਡੀਜ਼ ਹੈ। ਤੇ ਇਹਦੇ ਮਤਲਬ ਬਹੁਤ ਹੀ ਸੌਖੇ ਤਰੀਕੇ ਨਾਲ ਇਹਦੇ ਉਪਚਾਰ ਵੀ ਹੈਗੇ ਆ।
ਜੀ।
ਪਰ ਇਹਦੇ ਮਸਾਲੇਦਾਰ ਭੋਜਨ ਜੋ ਲੋਕ ਜ਼ਿਆਦਾ ਕਰਦੇ ਆ, ਜ਼ਿਆਦਾ ਮਸਾਲਾ ਖਾਂਦੇ ਆ, ਤੇ ਉਹਨਾਂ ਨੂੰ ਇਹ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ।
ਹੂੰ
ਤੇ ਪਿੱਤ ਰੋਗ ਨਾਲ ਇਹ ਆਯੁਰਵੇਦ ਵਿੱਚ ਜਿਵੇਂ ਵਾਤ, ਪਿੱਤ, ਕਫ ਹੈ, ਪਿੱਤ ਰੋਗ ਇਹਦਾ ਮੇਨ, ਪਿੱਤ ਰੋਗੀਆਂ ਨੂੰ ਜ਼ਿਆਦਾ ਹੋਣ ਦੇ ਚਾਂਸਸ।
ਜੀ। ਪਿੱਤ ਰੋਗੀਆਂ ਨੂੰ ਜ਼ਿਆਦਾ ਹੈ।
ਜੀ।
ਹੂੰ ਡਾਕਟਰ ਸਾਹਿਬ, ਤੁਸੀਂ ਡਾਈਟੀਸ਼ੀਅਨ ਦੇ ਤੌਰ ਤੇ ਜਾਣੇ ਜਾਂਦੇ ਹੋ, ਕੀ ਕਹਿੰਦੇ ਹੋ ਤੁਸੀਂ, ਡਾਈਟ ਕਿੱਦਾਂ ਦੀ ਲੈਣੀ ਚਾਹੀਦੀ ਕਿ ਬਵਾਸੀਰ ਹੋਵੇ ਹੀ ਨਾ?
ਹਾਂਜੀ, ਇਹਦੇ ਵਿੱਚ ਜਿਵੇਂ ਤੁਹਾਨੂੰ ਵੈਦ ਸਾਹਿਬ ਨੇ ਵੀ ਪਹਿਲਾਂ ਦੱਸਿਆ ਕਿ ਜ਼ਿਆਦਾ ਮਸਾਲੇਦਾਰ ਭੋਜਨ, ਜਿਹੜਾ ਅਸੀਂ ਬਾਹਰਲਾ ਫੂਡ ਜ਼ਿਆਦਾ ਖਾਂਦੇ ਹਾਂ, ਉਹ 'ਚ ਮਸਾਲੇ ਜ਼ਿਆਦਾ ਹੁੰਦੇ ਨੇ, ਉਸ ਚੀਜ਼ ਤੋਂ ਬਚਿਆ ਜਾਵੇ।
ਜੀ। ਹੂੰ।
ਆਪਣਾ ਨਮਕ, ਮਿਰਚ ਜਿਹੜੀ ਲੋਕ ਲਾਲ ਮਿਰਚ, ਸਪੈਸ਼ਲੀ ਲਾਲ ਮਿਰਚ ਦੀ ਜਗ੍ਹਾ 'ਤੇ ਹਰੀ ਮਿਰਚ ਦਾ ਪ੍ਰਯੋਗ ਕੀਤਾ ਜਾਵੇ, ਉਹ ਵੀ ਘੱਟ ਘੱਟ ਮਾਤਰਾ ਦੇ ਵਿੱਚ ਇਹ ਚੀਜ਼ ਜਿਹੜੀ ਐਡ ਔਨ ਕੀਤੀ ਜਾਵੇ ਅਤੇ ਘਰ ਦਾ ਸਾਦਾ ਖਾਣ ਪਾਣ ਜਿਹੜਾ ਉਹ ਆਪਣਾ ਰੱਖਿਆ ਜਾਵੇ।
ਜੀ। ਹੂੰ। ਜੀ।
ਇਹਦੇ ਨਾਲ ਬਵਾਸੀਰ ਤੋਂ ਬਚਿਆ ਜਾਂਦਾ ਬਚਿਆ ਜਾ ਸਕਦਾ। ਔਰ ਦੂਸਰਾ ਕੀ ਹੈ, ਪਾਣੀ ਦੀ ਕੰਜ਼ੰਪਸ਼ਨ ਵੱਧ ਤੋਂ ਵੱਧ ਕੀਤੀ ਜਾਵੇ, ਤਾਂ ਕਿ ਪੇਟ ਦੇ ਵਿੱਚ ਤੁਹਾਨੂੰ ਰੋਜ਼ ਕੌਂਸਟੀਪੇਸ਼ਨ ਨਾ ਆਵੇ, ਕਬਜ਼ ਨਾ ਹੋਵੇ ਜਾਂ ਤੁਹਾਨੂੰ ਆਪਣਾ ਜਿਹੜਾ ਸਟੂਲ ਪਾਸ ਕਰਨ ਸਮੇਂ ਕੋਈ ਦਿੱਕਤ ਨਾ ਆਵੇ।
ਜੀ। ਜੀ।
ਸੋ ਪਾਣੀ ਦਾ ਇਨਟੇਕ ਵਧਾਇਆ ਜਾ ਸਕਦਾ ਅਤੇ ਮਸਾਲੇਦਾਰ ਭੋਜਨ ਨੂੰ ਛੱਡ ਕੇ ਘਰ ਦਾ ਭੋਜਨ ਜਿਹੜਾ ਸਾਦਾ ਖਾਣ ਪਾਣ ਨੂੰ ਅਡੋਪਟ ਕਰਕੇ ਅਸੀਂ ਇਸ ਚੀਜ਼ ਤੋਂ ਬਚ ਸਕਦੇ ਹਾਂ।
ਹੂੰ ਡਾਕਟਰ ਸਾਹਿਬ, ਅਕਸਰ ਤੁਸੀਂ ਸਾਡੇ ਵੀਡੀਓਜ਼ ਵੀ ਦੇਖਦੇ ਹੋ, ਅਸੀਂ ਪਿੰਡਾਂ 'ਚ ਵੀਡੀਓ ਸ਼ੂਟ ਕਰਦੇ ਹਾਂ, ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਉਹ ਕਹਿੰਦੇ ਜੀ ਉਹ ਆਪਣੀ ਅਸੀਂ ਮਿੱਸੀ ਰੋਟੀ ਖਾਂਦੇ ਸੀਗੇ, ਮੱਖਣ ਖਾਂਦੇ ਸੀ, ਲੱਸੀ ਪੀਂਦੇ ਸੀਗੇ, ਉਹ ਸਿਸਟਮ ਘਟ ਗਿਆ ਹੈ, ਇਹ ਕੋਈ ਕਾਰਨ ਹੈ ਨਾ ਜੀ? ਕੀ ਕਹਿੰਦੇ ਹੋ?
ਬਿਲਕੁਲ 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 ਜੀ। ਹੁਣ ਚਿਕਨਾਈ ਯੁਕਤ ਭੋਜਨ ਤਾਂ ਆਪਾਂ ਖਾਂਦੇ ਹੀ ਨਹੀਂ ਹੈਗੇ, ਲੱਸੀ ਕਿਸੇ ਘਰ 'ਚ ਨਹੀਂ ਹੈਗੀ ਜੀ।
ਹੂੰ
ਤੇ ਜਦੋਂ ਚਿਕਨਾਈ ਨਹੀਂ ਪੇਟ 'ਚ ਹੈਗੀ ਹੈ ਤਾਂ ਉਹ ਇਸ ਕਬਜ਼ ਦੀ ਸਮੱਸਿਆ ਆਉਂਦੀ ਹੈ, ਹਨਾ।
ਹੂੰ।
ਤੇ ਪਰੰਤੂ ਅਗਰ ਤੁਸੀਂ ਇਸ ਚੀਜ਼ਾਂ ਤੋਂ ਬਚਣਾ ਚਾਹੁੰਦੇ ਹੋ, ਜਿਵੇਂ ਤੁਹਾਨੂੰ ਮੈਡਮ ਨੇ ਦੱਸਿਆ ਵੀ ਤੁਸੀਂ ਫਾਈਬਰ ਭਰਪੂਰ ਖਾਣਾ ਖਾਓ।
ਜੀ।
ਖਾਸ ਕਰ ਜਿਵੇਂ ਅਨਾਜ, ਮੋਟਾ ਅਨਾਜ ਯੂਜ਼ ਕਰੋ, ਜਿਹੜਾ ਆਟਾ ਵੀ ਯੂਜ਼ ਕਰਦੇ ਆ ਆਪਾਂ ਤਾਂ ਬਿਨਾਂ ਛਾਣੇ ਕੋਸ਼ਿਸ਼ ਕਰੋ ਤੁਸੀਂ ਉਹਨੂੰ ਖਾਓ, ਫਲ ਫਰੂਟ ਜ਼ਿਆਦਾ ਖਾਓ।
ਜੀ।
ਤੇ ਫਿਰ ਵੀ ਅਗਰ ਸਮੱਸਿਆ ਆਉਂਦੀ ਹੈ ਤਾਂ ਇਹਦੇ ਬਹੁਤ ਸਾਰੇ ਮਤਲਬ ਆਯੁਰਵੇਦ ਵਿੱਚ ਇਹਦੇ ਉਪਚਾਰ ਹੈਗੇ ਨੇ।
ਜੀ।
ਅਗਰ ਤੁਹਾਨੂੰ ਮਲਦੁਆਰ ਰਾਹੀਂ ਖੂਨ ਆਉਂਦਾ ਜਾਂ ਬਵਾਸੀਰ ਹੋ ਗਈ ਤਾਂ ਉਹਦੇ ਲਈ ਨੁਸਖੇ ਵੀ ਹੈਗੇ ਆ, ਜਿਹੜੇ ਆਮ ਨੁਸਖੇ ਆਪਾਂ ਵਰਤਦੇ ਆ ਘਰਾਂ ਦੇ ਵਿੱਚ।
ਜੀ।
ਬਰਾਬਰ ਮਾਤਰਾ ਵਿੱਚ ਰੀਠੇ ਮੁਨੱਕਾ ਤੇ ਰਸੌਂਦ, ਤੇ ਉਹ ਰੀਠਿਆਂ ਦੇ ਵਿੱਚੋਂ ਰੀਠਾ ਕੱਢ ਦਿਓ।
ਜੀ, ਜੀ ਹੂੰ ਜੀ।
ਤਿੰਨੇ ਚੀਜ਼ਾਂ ਨੂੰ ਬਰਾਬਰ ਮਾਤਰਾ 'ਚ ਲੈ ਕੇ ਤੁਸੀਂ ਇਹਦਾ ਇਹਨੂੰ ਗ੍ਰਾਈਂਡ ਕਰਕੇ ਇਹਦੇ ਗੋਲੀਆਂ ਵੱਟ ਲਓ।
ਜੀ।
ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ ਖਾਣੀ ਸ਼ੁਰੂ ਕਰ ਦਿਓ।
ਜੀ।
ਬਵਾਸੀਰ ਤੋਂ ਔਰ ਜਿਹੜੇ ਖੂਨ ਖੂਨੀ ਬਵਾਸੀਰ ਹੈਗਾ, ਦੋਨਾਂ ਤੇ ਇਹ ਬਹੁਤ ਜਲਦੀ ਰਾਹਤ ਮਿਲਦੀ ਹੈ ਜੀ।
ਜੀ, ਇੱਕ ਵਾਰੀ ਨੋਟ ਕਰ ਲਓ ਜੀ ਸਾਰੀਆਂ ਗੱਲਾਂ ਜੀ। ਡਾਕਟਰ ਸਾਹਿਬ, ਦੁਬਾਰਾ ਦੱਸ ਦਿਓ ਜੀ ਇੱਕ ਵਾਰੀ।
ਰੀਠੇ, ਮੁਨੱਕਾ ਤੇ ਰਸੌਂਦ, ਇਹ ਤਿੰਨੇ ਚੀਜ਼ਾਂ ਨੂੰ ਬਰਾਬਰ ਮਾਤਰਾ 'ਚ ਪੀਸ ਕੇ ਗੋਲੀਆਂ ਬਣਾ ਲਓ ਜੀ ਇਹਦੀਆਂ।
ਜੀ।
ਤੇ ਅਗਰ ਜ਼ਿਆਦਾ ਦਰਦ ਰਹਿੰਦਾ, ਸੋਜਸ਼ ਆਈ ਹੋਈ ਹੈ ਮਲਦੁਆਰ ਦੇ ਦੁਆਲੇ, ਤਾਂ ਤੁਸੀਂ ਗਰਮ ਪਾਣੀ ਲੈ ਲਓ। ਗਰਮ ਪਾਣੀ ਵਿੱਚ ਹਲਕਾ ਜਿਹਾ ਇੱਕ ਦੋ ਚਮਚ ਨਮਕ ਪਾ ਕੇ ਉਹ ਕੋਸ਼ਿਸ਼ ਕਰੋ ਉਨੇ ਪਾਰਟ ਨੂੰ ਟੱਪ ਦੇ ਵਿੱਚ ਤੁਸੀਂ ਆਪ ਡਿਪ ਕਰਕੇ ਰੱਖੋ, ਡੁਬੋ ਕੇ ਰੱਖੋ ਆਪਦੇ ਆਪ ਨੂੰ, ਤਾਂ ਉਹਦੇ ਨਾਲ ਬਹੁਤ ਛੇਤੀ ਰਾਹਤ ਮਿਲਦੀ ਹੈ। ਜਾਂ ਸੇਬ ਦਾ ਸਿਰਕਾ ਸੇਬ ਦਾ ਸਿਰਕਾ ਲੈ ਕੇ ਉਹ 'ਚ ਦੁੱਗਣਾ ਤਿੱਗਣਾ ਪਾਣੀ ਪਾ ਕੇ ਕਿਸੇ ਫੰਬੇ ਰਾਹੀਂ ਉਹ ਉਸ ਜਗ੍ਹਾ 'ਤੇ ਲਾਇਆ ਜਾਵੇ, ਟਕੋਰ ਕੀਤੀ ਜਾਵੇ, ਤਾਂ ਉਹਦੇ ਨਾਲ ਬਹੁਤ ਜਲਦੀ ਮਤਲਬ ਸੋਜਿਸ਼ ਉਤਰਦੀ ਹੈ।
ਜੀ, ਟਕੋਰ ਕੀਤੀ ਜਾਵੇ, ਗਗਨ ਆਯੁਰਵੈਦਾ ਸਿਹਤਯਾਬੀ ਦੇ ਵਿੱਚ ਇਹਨਾਂ ਦਾ ਬੜਾ ਨਾਂ ਹੈ, ਬੜੇ ਲੋਕਾਂ ਨੂੰ ਇਹਨਾਂ ਨੇ ਸਿਹਤਯਾਬੀ ਦਿੱਤੀ ਹੈ ਜੀ। ਡਾਕਟਰ ਸਾਹਿਬ, ਆਪਣਾ ਪ੍ਰੋਡਕਟ ਹੈਗਾ ਕੋਈ ਬਵਾਸੀਰ ਦੇ ਨਾਲ ਸੰਬੰਧਿਤ ਗਗਨ ਆਯੁਰਵੈਦਾ ਵੱਲੋਂ?
ਹਾਂਜੀ ਹਾਂਜੀ, ਅਸੀਂ ਬਵਾਸੀਰ ਤੋਂ ਫੱਕੀ ਤਿਆਰ ਕੀਤੀ ਹੈ ਜੀ। ਇਹਦਾ ਨਾਂ ਹੀ ਬਵਾਸੀਰ ਦੀ ਫੱਕੀ ਰੱਖਿਆ ਅਸੀਂ ਇਹਦਾ ਹਲਕਾ ਜਿਹਾ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਖਾਣ ਨਾਲ ਮਤਲਬ ਹਫਤੇ ਦੇ ਵਿੱਚ ਵਿੱਚ ਹੀ ਬਹੁਤ ਜ਼ਿਆਦਾ ਰਾਹਤ ਮਿਲ ਜਾਂਦੀ ਹੈ।
ਜੀ। ਅੱਛਾ।
ਇਸ ਫੱਕੀ ਰਾਹੀਂ
ਇੱਕ ਹਫਤੇ 'ਚ ਇਸ ਫੱਕੀ ਦੇ ਰਾਹੀਂ ਦੇਖੋ ਜੀ ਰਾਹਤ ਮਿਲ ਜਾਂਦੀ ਬਵਾਸੀਰ ਦੀ। ਆਹ ਬਹੁਤ ਵੱਡੀ ਗੱਲ ਹੈ ਜੀ, ਆ ਨੋਟ ਕਰ ਸਕਦੇ ਆ। ਡਾਕਟਰ ਸਾਹਿਬ, ਥੋੜਾ ਜਿਹਾ ਐਡਰੈਸ ਦੱਸ ਦਈਏ ਪਹਿਲਾਂ, ਬਾਕੀ ਗੱਲਾਂ ਬਾਤਾਂ ਫਿਰ ਚੱਲਦੀਆਂ ਰਹਿਣਗੀਆਂ ਜੀ। ਅਕਸਰ ਸ਼ਿਕਾਇਤ ਕਰਦੇ ਜੀ ਪਤਾ ਨਹੀਂ ਲੱਗਿਆ ਜੀ, ਕਈ ਵਾਰੀ ਅੱਧਾ ਵੀਡੀਓ ਦੇਖ ਲੈਂਦੇ ਲੋਕੀ। ਐਡਰੈਸ ਦੱਸ ਦਿਓ ਜੀ ਆਪਣਾ, ਗਗਨ ਆਯੁਰਵੈਦਾ ਮੋਰਿੰਡਾ, ਪੂਰੀ ਲੋਕੇਸ਼ਨ ਦੱਸੋ ਜੀ, ਟੈਲੀਫੋਨ ਨੰਬਰ ਵੀ ਦੱਸ ਦਿਓ ਜੀ।
ਸਾਡੀ ਲੋਕੇਸ਼ਨ ਹੈਗੇ ਜੀ ਲੁਧਿਆਣਾ ਚੰਡੀਗੜ੍ਹ ਹਾਈਵੇ, ਨੇੜੇ ਮੋਰਿੰਡਾ ਸ਼ਹਿਰ, ਐਟ ਰਾਜ ਰਾਇਲ ਢਾਬਾ, ਤੇ ਉੱਥੇ ਗਗਨ ਆਯੁਰਵੇਦਾ ਹੈਗਾ ਜੀ ਆਪਣਾ ਕਲੀਨਿਕ।
ਹੂੰ
ਪਚਾਨਵੇਂ ਜ਼ੀਰੋ ਬਾਰਾਂ ਤਰੇਹਠ ਦੋ ਸੌ ਚੁਰੰਜਾ ਸਾਡਾ ਮੋਬਾਈਲ ਨੰਬਰ ਹੈਗਾ।
ਜੀ
ਤੁਸੀਂ ਦੇਸ਼ ਚੋਂ ਵਿਦੇਸ਼ ਕਿਤੋਂ ਵੀ ਹੈਗੇ ਹੋ, ਸਾਨੂੰ ਤੁਸੀਂ ਕਾਲ ਕਰਕੇ ਜਾਂ WhatsApp ਤੇ ਆਪਣਾ ਐਡਰੈਸ ਭੇਜ ਕੇ ਤੁਸੀਂ ਕਿਤੇ ਵੀ ਬੈਠੇ ਹੋ ਸਭ ਬਹੁਤ ਸੌਖੇ ਤਰੀਕੇ ਨਾਲ ਤੁਸੀਂ ਸਾਡੇ ਤੋਂ ਦਵਾਈ ਮੰਗਵਾ ਸਕਦੇ ਹੋ। ਜਾਂ ਅਗਰ ਤੁਸੀਂ ਕੋਈ ਗੱਲਬਾਤ ਕਰਨੀ ਹੈ ਤਾਂ ਮੈਡਮ ਨਾਲ ਕਰਨੀ ਹੈ, ਅਗਰ ਕੋਈ ਲੇਡੀਜ਼ ਹੈਗੇ ਆ, ਜਾਂ ਤੁਸੀਂ ਮੇਰੇ ਨਾਲ ਕਰਨੀ ਹੈ ਤਾਂ ਕਰ ਸਕਦੇ ਹੋ
ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਆ ਵੀ ਸਿਰਪ ਵਗੈਰਾ ਵੀ ਤੁਸੀਂ ਰੱਖੇ ਹੋਏ ਨੇ ਕੋਈ, ਇਹ ਵੀ ਇਹਦੇ ਨਾਲ ਸੰਬੰਧਿਤ ਹੈ ਬਵਾਸੀਰ ਨਾਲ?
ਹਾਂਜੀ ਬਿਲਕੁਲ, ਇਹ ਪੇਟ ਤੇ ਪੇਟ ਦੀ ਸਫਾਈ ਲਈ ਹੁੰਦਾ ਹੈ ਜੀ ਸਿਰਪ ਇਹ।
ਗਰਮੀ ਜਿਹੜੀ ਪੇਟ ਦੀ ਗਰਮੀ ਹੈ ਜਾਂ ਮਸਾਲਾਦਾਰ ਭੋਜਨ ਖਾਣ ਕਰਕੇ ਜਿਹੜਾ ਸਾਡੇ ਫੂਡ ਪਾਈਪ ਦੇ ਵਿੱਚ ਅਲਸਰ ਤੱਕ ਹੋ ਜਾਂਦੇ ਜੀ, ਉਹਨਾਂ ਤੋਂ ਰਾਹਤ ਮਿਲਦੀ ਹੈ ਤੇ ਬਵਾਸੀਰ ਦੇ ਵਿੱਚ ਵੀ ਉਨਾ ਹੀ ਇਹ ਕਾਰਗਰ ਹੈ ਜੀ।
ਜੀ। ਹੂੰ
ਸਪੈਸ਼ਲੀ ਆਪਾਂ ਇਹਦੇ ਚ ਐਡ ਆਨ ਕਰਨਾ ਚਾਹੁੰਦੀ ਹਾਂ ਮੈਂ, ਅਗਰ ਐਸਿਡਿਟੀ ਹੈ, ਐਸਿਡਿਟੀ ਹੈ, ਗੈਸ ਹੈ ਪੇਟ ਦੇ ਵਿੱਚ ਜਾਂ ਤੁਹਾਡੇ ਮਿਹਦੇ 'ਚ ਗਰਮੀ ਹੈ, ਤਾਂ ਉਹਦੇ ਤੇ ਇਹ ਜਿਹੜਾ ਸਿਰਪ ਹੈ ਉਹ ਕੰਮ ਕਰਦਾ।
ਜੀ ਜੀ। ਦੇਖੋ ਜੀ, ਜੇਕਰ ਤੁਹਾਡਾ ਤੁਹਾਡੀ ਕੋਈ ਸਮੱਸਿਆ ਹੈ, ਬਵਾਸੀਰ ਨਾਲ ਸੰਬੰਧਿਤ ਕੋਈ ਗੱਲਬਾਤ ਪੁੱਛਣੀ ਚਾਹੁੰਦੇ ਹੋ, ਕਮੈਂਟ ਸੈਕਸ਼ਨ 'ਚ ਕਮੈਂਟ ਜ਼ਰੂਰ ਕਰੋ, ਆਪਣਾ ਨੰਬਰ ਵੀ ਛੱਡ ਦਿਓ, ਡਾਕਟਰ ਸਾਹਿਬ ਵੱਲੋਂ ਤੁਹਾਨੂੰ ਕਾਲ ਵੀ ਆਏਗੀ, ਕਾਲ ਬੈਕ ਵੀ ਆਏਗੀ। ਤੁਸੀਂ ਵੀ ਇਹਨਾਂ ਦੇ ਟੈਲੀਫੋਨ ਨੰਬਰਾਂ ਤੇ ਕਾਲ ਕਰ ਸਕਦੇ ਹੋ। ਜੇਕਰ ਤੁਸੀਂ ਆਂਦੇ ਜਾਂਦੇ ਮੋਰਿੰਡੇ ਕਿਤੇ ਆ ਜਾਓ ਨਾ ਜੀ, ਤਾਂ ਕਿਆ ਕਹਿਣੇ ਜੀ, ਬੜੀ ਵੱਡਮੁੱਲੀ ਜਾਣਕਾਰੀ ਹੈ ਇਹਨਾਂ ਦੇ ਕੋਲ ਔਰ ਹਰੇਕ ਬਿਮਾਰੀ ਦਾ ਦੇਖੋ ਇਲਾਜ ਆਯੁਰਵੈਦਿਕ ਪੱਧਤੀ ਦੇ ਨਾਲ। ਬੜਾ ਨਾਂ ਹੈ ਢਾਬੇ ਵਾਲੇ ਵੈਦ, ਪੂਰੇ ਮੋਰਿੰਡੇ ਦੇ ਇਲਾਕੇ ਦੇ ਵਿੱਚ ਬਹੁਤ ਮਸ਼ਹੂਰ ਹੈ ਢਾਬੇ ਵਾਲੇ ਵੈਦ, ਕਹਿ ਦਿਓ ਕਿਤੇ ਵੀ ਤੁਸੀਂ ਪੁੱਛ ਸਕਦੇ ਹੋ ਜੀ। ਔਰ ਲੋਕੇਸ਼ਨ ਡਾਕਟਰ ਸਾਹਿਬ ਨੇ ਤੁਹਾਨੂੰ ਦੱਸ ਦਿੱਤੀ ਹੈ ਜੀ। ਬਵਾਸੀਰ ਨਾਲ ਸੰਬੰਧਿਤ ਕੋਈ ਵੀ ਤੁਹਾਡੀ ਕੁਐਰੀ ਹੈ, ਕੋਈ ਵੀ ਗੱਲਬਾਤ ਕਰਨੀ ਚਾਹੁੰਦੇ ਹੋ, ਤੁਸੀਂ ਇਹਨਾਂ ਨਾਲ ਸਿੱਧੀ ਗੱਲ ਕਰ ਸਕਦੇ ਹੋ ਜੀ। ਡਾਕਟਰ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਬਹੁਤ ਵੱਡਮੁੱਲੀ ਜਾਣਕਾਰੀ ਹੈ। ਜਿਹੜੀ ਤੁਸੀਂ ਗੱਲ ਕਹੀ ਹੈ ਕਿ ਛੁਪਾ ਲੈਂਦੇ ਆ ਟੀਨੇਜਰਸ, ਪਹਿਲੀ ਵਾਰੀ ਬਵਾਸੀਰ ਹੋਈ, ਉਹਨੇ ਆਪਣੇ ਫਾਦਰ ਤੋਂ ਵੀ ਛੁਪਾ ਲਈ, ਮਦਰ ਤੋਂ ਵੀ ਛੁਪਾ ਲਈ, ਘਰ 'ਚ ਦੋਸਤਾਂ ਮਿੱਤਰਾਂ ਨਾਲ ਕਿਤੇ ਸਭ ਤੋਂ ਛੁਪਾਉਂਦਾ ਹੀ ਹੈ ਬੱਚਾ, ਉਹ ਦੱਸਦਾ ਹੀ ਨਹੀਂ ਹੈ। ਤਾਂ ਉਹਨਾਂ ਦੇ ਲਈ ਖਾਸ ਤੁਸੀਂ ਇਹ ਅੱਜ ਵੀਡੀਓ ਸ਼ੂਟ ਕੀਤਾ, ਗੱਲਾਂ ਬਾਤਾਂ ਕੀਤੀਆਂ।
ਜੀ ਜੀ।
ਜਾਂਦੇ ਜਾਂਦੇ ਕੁਝ ਹੋਰ ਗੱਲ ਕਹਿਣੀ ਚਾਹੁੰਦੇ ਹੋ ਕੋਈ ਤੁਸੀਂ ਬਵਾਸੀਰ ਨਾਲ ਸੰਬੰਧਿਤ ਜੀ?
ਦੇਖੋ, ਮੈਂ ਤਾਂ ਇਹ ਅਗਰ ਮਾਤਾ ਪਿਤਾ ਨੂੰ ਲੱਗਦਾ ਸਾਡਾ ਬੱਚਾ ਕਈ ਦਿਨ ਟੋਇਲਟ ਦੇ ਵਿੱਚ ਬਹੁਤ ਸਮਾਂ ਲਗਾ ਰਿਹਾ ਹੈ, ਹੈ ਨਾ, ਜਾਂ ਉਹਨੂੰ ਟੋਇਲਟ ਦੀ ਕੋਈ ਸਮੱਸਿਆ ਆ ਰਹੀ ਹੈ, ਤੇ ਉਹ ਤੁਸੀਂ ਬੱਚੇ ਨਾਲ ਗੱਲ ਕਰੋ ਤੇ ਕੋਸ਼ਿਸ਼ ਕਰੋ, ਮਾਤਾ ਪਿਤਾ ਨੂੰ ਵੀ ਸਾਡੀ ਹਦਾਇਤ ਹੈ, ਜਿਹੜੇ ਦੂਜੀਆਂ ਸੀਟਾਂ ਹੁੰਦੀਆਂ ਪੈਰਾਂ ਪਰ ਬੈਠਣੇ ਵਾਲੀਆਂ, ਇੰਗਲਿਸ਼ ਨੂੰ ਛੱਡ ਕੇ ਉੱਥੇ ਤੁਸੀਂ ਸਟੂਲ ਪਾਸ ਕਰਨ ਦੀ ਕੋਸ਼ਿਸ਼ ਕਰੋ।
ਹੂੰ ਦੇਸੀ ਸਿਸਟਮ। ਹੂੰ
ਤੇ ਅਗਰ ਤੁਹਾਨੂੰ ਬਵਾਸੀਰ ਦੀ ਸਮੱਸਿਆ ਲੱਗਦੀ ਵੀ ਹੈ ਤਾਂ ਉਹਦੇ ਜ਼ੋਰ ਨਾ ਲਾਓ, ਕੁਦਰਤੀ ਤੌਰ ਤੇ ਜਿਵੇਂ ਮਲ ਨੂੰ ਆਉਣਾ ਚਾਹੀਦਾ ਉਵੇਂ ਆਉਣ ਦਿਓ।
ਹੂੰ
ਕਈ ਲੋਕ ਜ਼ਿਆਦਾ ਜ਼ੋਰ ਲਾਉਂਦੇ ਆ, ਜ਼ਿਆਦਾ ਜ਼ੋਰ ਲਾਉਣ ਕਰਕੇ ਵੀ ਇਹ ਸਮੱਸਿਆ ਵੱਧ ਜਾਂਦੀ ਹੈ ਜੀ।
ਜੀ।